ਅੱਜ ਮੈਂ ਤੇ ਮੇਰਾ ਦੋਸਤ ਇੱਥੇ ਅਸੀਂ ਬੀਅਰ ਲੈਣੀ ਸੀਗੀ, ਉਹਨੂੰ ਬੀਅਰ ਚਾਹੀਦੀ ਸੀ। ਤਾਂ ਜਿੱਦਾਂ ਆਪਣੇ ਪੰਜਾਬ ਵਿੱਚ ਠੇਕੇ ਹੁੰਦੇ ਆ, ਤੁਸੀਂ ਦੇਖੇ ਹੋਣੇ ਆ ਠੇਕੇ, ਤਾਂ ਇੱਥੇ L C B O ਹੁੰਦੇ ਆ, ਜਿੱਥੋਂ ਕੈਨੇਡਾ ਵਿੱਚ ਤੁਸੀਂ ਕੋਈ ਵੀ ਬੀਅਰ ਵੀ ਲੈ ਸਕਦੇ ਆ, ਸ਼ਰਾਬ ਵੀ ਲੈ ਸਕਦੇ ਆ ਕਿਸੇ ਵੀ ਤਰ੍ਹਾਂ ਦੀ। ਤਾਂ ਅਸੀਂ ਅੱਜ ਉੱਥੋਂ ਬੀਅਰ ਲੈਣੀ ਸੀਗੀ। ਉਹਦੇ ਦੋਸਤਾਂ ਨੇ ਆਉਣਾ ਸੀਗਾ ਇੰਡੀਆ ਤੋਂ, ਤਾਂ ਉਹ ਕਹਿੰਦਾ ਯਾਰ ਆਪਾਂ ਥੋੜੀ ਬੀਅਰ ਲੈ ਕੇ ਰੱਖਣੀ ਆ। ਮੈਂ ਕਿਹਾ ਚੱਲ ਆਪਾਂ ਚੱਲ ਵੜਦੇ ਆ। ਅਸੀਂ ਦੋਵੇਂ ਉੱਥੇ ਗਏ L C B O, ਜਿਹੜੇ ਇੱਥੋਂ ਦੇ ਠੇਕੇ ਹੁੰਦੇ ਆ ਜਿੱਥੋਂ ਸ਼ਰਾਬ ਬੀਅਰ ਮਿਲਦੀ ਆ। ਤਾਂ ਅਸੀਂ ਬੀਅਰ ਚੱਕ ਲਈ ਉੱਥੋਂ, ਤੇ ਬੀਅਰ ਹੈ ਜਿਹੜੀ ਉਹ ਜਿਹੜੇ ਮੇਰੇ ਦੋਸਤ ਨੇ ਚੱਕ ਲਈ, ਉਹਨੇ ਬੀਅਰ ਲਿਆ ਕੇ ਉੱਥੇ ਕਾਊਂਟਰ ਤੇ ਫੜਾਈ ਕਿ ਇਹਦਾ ਬਿੱਲ ਕਰ ਦਿਓ। ਪਰ ਜਦੋਂ ਉਹ ਮਤਲਬ ਇੱਥੇ ਆਪਾਂ ਬੀਅਰ ਲੈਣੀ ਹੁੰਦੀ ਆ ਤੇ ਬਿੱਲ ਪੇ ਕਰਨਾ ਹੁੰਦਾ, ਉਦੋਂ ਕੀ ਆ ਆਪਾਂ ਨੂੰ ਜੇ ਉਹਨਾਂ ਨੂੰ ਡਾਊਟ ਹੁੰਦਾ ਕਿ ਇਹ ਇਹਨਾਂ ਦੀ ਉਮਰ ਥੋੜੀ ਆ ਜਾਂ ਇਹ ਇੱਥੋਂ ਦੇ ਮਤਲਬ ਜ਼ਿਆਦਾ ਤਾਂ ਏਜ ਦਾ ਹੀ ਹੁੰਦਾ, ਤਾਂ ਉਹ ਮੇਰੇ ਦੋਸਤ ਨੂੰ ਬੋਲੇ ਕਿ ਆਪਣਾ ਆਈਡੀ ਕਾਰਡ ਦਿਖਾ। ਪਰ ਉਹਦੇ ਕੋਲ ਮਤਲਬ ਕੋਈ ਵੀ ਇਦਾਂ ਦੀ ਆਈਡੀ ਨਹੀਂ ਸੀਗੀ, ਫੋਨ ਦੇ ਵਿੱਚ ਹੀ ਸੀ ਸਾਰਾ ਕੁਝ, ਪਾਸਪੋਰਟ ਵਗੈਰਾ ਜਾਂ ਕੋਈ ਹੋਰ ਇੱਕ ਅੱਧੀ ਆਈਡੀ ਸੀਗੀ। ਤਾਂ ਉਹਦੇ ਕੋਲ ਕੋਈ ਵੀ ਆਪਣੇ ਕੋਲ ਜਿਹੜੀ ਆ ਉਹ ਆਈਡੀ ਹੈ ਨਹੀਂ ਸੀਗੀ, ਮਤਲਬ ਕੋਈ ਉਹਦੇ ਕੋਲ ਆਪਦੇ ਮਤਲਬ ਪਾਕਟ ਵਿੱਚ ਕੋਈ ਆਈਡੀ ਨਹੀਂ ਸੀ। ਤਾਂ ਉਹਨਾਂ ਨੇ ਉਹਨੂੰ ਉਹ ਬੀਅਰ ਨਹੀਂ ਦਿੱਤੀ। ਤਾਂ ਮੇਰੇ ਕੋਲ ਸੀਗਾ ਮੇਰਾ ਡਰਾਈਵਿੰਗ ਲਾਇਸੈਂਸ, ਮੈਂ ਉਹਨਾਂ ਨੂੰ ਕਿਹਾ ਵੀ ਮੈਂ ਆਪਣਾ ਲਾਇਸੈਂਸ ਦਿਖਾ ਕੇ ਵੀ ਮੈਨੂੰ ਦੇ ਦਿਓ। ਉਹ ਕਹਿੰਦੇ ਨਹੀਂ, ਸਾਨੂੰ ਪਤਾ ਲੱਗ ਗਿਆ ਵੀ ਤੁਸੀਂ ਦੋਵੇਂ ਇਕੱਠੇ ਆ, ਵੀ ਜੇ ਤੂੰ ਵੀ ਖਰੀਦੀ ਤੂੰ ਇਹਨੂੰ ਹੀ ਦੇਣੀ ਆ। ਤਾਂ ਉਹ ਕਹਿੰਦੇ ਤੁਹਾਨੂੰ ਦੋਵਾਂ ਨੂੰ ਮਤਲਬ ਬੀਅਰ ਅਸੀਂ ਨਹੀਂ ਦੇਣੀ। ਤਾਂ ਇੱਥੋਂ ਦਾ ਮਤਲਬ ਇਦਾਂ ਏ ਕਿ ਜੇ ਉਹਨਾਂ ਨੂੰ ਇਦਾਂ ਲੱਗਦਾ ਹੈ ਕਿ ਇਹ ਇਹਨਾਂ ਦੀ ਏਜ ਥੋੜੀ ਆ, ਤਾਂ ਉਹ ਡਰੱਗ ਨਹੀਂ ਦਿੰਦੇ ਕਿਸੇ ਵੀ ਤਰ੍ਹਾਂ ਦਾ, ਸ਼ਰਾਬ ਲੈਣੀ ਆ, ਬੀਅਰ ਲੈਣੀ ਆ ਜਾਂ ਕੁਛ ਵੀ, ਤਾਂ ਉਹਦੇ ਲਈ ਤੁਹਾਨੂੰ ਆਪਣੀ ਆਈਡੀ ਦਿਖਾਉਣੀ ਪੈਣੀ। ਤਾਂ ਪਰ ਤੁਸੀਂ ਦੇਖ ਸਕਦੇ ਆ ਇੰਡੀਆ ਪੰਜਾਬ ਵਿੱਚ ਭਾਵੇਂ ਕੋਈ ਦਸ ਸਾਲ ਦਾ ਜਵਾਕ ਜਾ ਕੇ ਸ਼ਰਾਬ ਫੜ ਲਿਆਵੇ, ਤੇ ਇਹ ਚੀਜ਼ਾਂ ਦਾ ਹੀ ਇੱਥੇ ਬਹੁਤ ਫਰਕ ਆ ਯਾਰ। ਇਹਨਾਂ ਚੀਜ਼ਾਂ 'ਚ ਵੀ ਤਰੱਕੀ ਬਹੁਤ ਹੈ ਇੱਥੇ, ਮਤਲਬ ਨਸ਼ਾ ਬਹੁਤ ਹੈ ਇੱਥੇ, ਪਰ ਜਿਹੜੀ ਏਜ ਹੈ ਉਹ ਬਹੁਤ ਕੰਸੀਡਰ ਕੀਤੀ ਜਾਂਦੀ ਹੈ, ਜਵਾਕਾਂ ਨੂੰ ਇਹ ਨਹੀਂ ਦਿੰਦੇ ਛੇਤੀ।